ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Gallan Khetan Diya ਤੇ ਇਹ ਆਪਣਾ ਹੈਗਾ ਜੀ ਧਨੀਆ। ਤੇ ਇਸ ਵਾਰ ਧਨੀਏ ਦੇ ਹਾਲਾਤ ਹੈ ਜਿਹੜੇ ਉਹ ਕੋਈ ਵਧੀਆ ਨਹੀਂ ਹੈਗੇ ਏਡੇ। ਤੇ ਜਿਹੜਾ ਆਪਾਂ ਇਹ ਖੇਤ ਧਨੀਏ ਦਾ ਬੀਜਿਆ ਸੀ 2-2.5 ਵਿੱਘੇ, ਇਸ ਚੋਂ ਕੁਛ ਆਪਾਂ ਨੇ ਕਟਾਈ ਕਰੀ ਸੀ ਤੇ ਮਾਲ ਭੇਜਦੇ ਹਾਂ। ਮਤਲਬ ਇਹ ਆ ਵੀ ਰੇਟ ਦੇ ਹਾਲਾਤ ਬਹੁਤ ਜ਼ਿਆਦਾ ਵਧੀਆ ਨਹੀਂ ਹੈਗੇ, ਤੇ ਪਰ ਹਾਂ ਇੰਨਾ ਕਹਿ ਸਕਦੇ ਹਾਂ ਵੀ ਖਰਚਾ ਮੋੜ ਜੂਗਾ ਆਪਣਾ ਇਹ, ਪਰ ਜੋ ਆਪਾਂ ਨੂੰ ਵਧੀਆ ਪ੍ਰੋਫਿਟ ਦੀ ਆਸ ਸੀ ਉਹ ਨਹੀਂ ਦੇ ਪਾਇਆ। ਸੋ ਜਿਹੜਾ ਆਪਾਂ ਨੇ ਇਹ ਲਾ ਲਓ ਵੀ ਟਰਾਇਲ ਕੀਤਾ ਸੀ ਇਸ ਵਾਰ ਇਸ ਟਾਈਮ ਤੋਂ ਧਨੀਆ ਲਾ ਕੇ ਇਹ ਖੇਤ ਦੇ ਵਿੱਚ, ਇਹ ਕੋਈ ਜ਼ਿਆਦਾ ਆਪਾਂ ਇਹ ਨਹੀਂ ਕਹਿ ਸਕਦੇ ਵੀ ਵਧੀਆ ਰਿਹਾ, ਪਰ ਘਾਟੇ 'ਚ ਵੀ ਨਹੀਂ ਰਿਹਾ। ਤੇ ਇਸ ਤੋਂ ਇਲਾਵਾ ਜੇ ਆਪਾਂ ਹੋਰ ਫਸਲ ਕੋਈ ਬੀਜਦੇ, ਪਰ ਆਪਾਂ ਇਹ ਖੇਤ ਨੂੰ ਵਿਹਲਾ ਹੀ ਛੱਡਣਾ ਸੀ, ਪਰ ਵਿਹਲੇ ਖੇਤ ਨਾਲੋਂ ਇਹ ਕੁਛ ਨਾ ਕੁਛ ਥੋੜ੍ਹਾ ਲਾ ਲਓ ਵੀ ਮਿਹਨਤ ਜਿੰਨੀ ਲੱਗੀ ਸੀ ਉਹ ਤਾਂ ਆਪਣੀ ਮਿਹਨਤ ਮੋੜ ਗਿਆ, ਜੇ ਕੁਛ ਲੈ ਕੇ ਨਹੀਂ ਗਿਆ। ਤੇ ਅੱਗੇ ਆਪਾਂ ਹੁਣ ਅਗੇਤੀ ਗੋਭੀ ਦੀ ਜਿਹੜੀ ਪਨੀਰੀ ਆ ਉਹ ਇਹ ਖੇਤ ਵਾਹ ਕੇ ਤਿਆਰ ਕਰਾਂਗੇ, ਉੱਥੇ ਬਿਜਾਈ ਕਰਾਂਗੇ ਤੇ ਉਹ ਵੀ ਤੁਹਾਨੂੰ ਦਿਖਾਉਂਦੇ ਆ। ਦੇਖਣ ਲਈ ਨਾਲ ਜੁੜੇ ਰਹੋ। ਤੁਸੀਂ ਦੇਖ ਰਹੇ ਸੀ Gallan Khetan Diya।